ਡੈਡੀ ਸੀਗੇ ਰੋਜ਼ ਚ, ਮੇਰੀ ਕਾਪੀ ਲੱਭ ਗਈ ਉੱਤੋਂ ਲਿਖਣ ਵਾਲੀ। ਆਹ ਵੇਖ ਲੈ, ਗੰਦ ਪਾਉਂਦਾ ਗੰਦ ਪਾਉਂਦਾ ਫਿਰਦਾ, ਆਹ ਕੋ ਕਰਦਾ ਫਿਰਦਾ ਇਹ।
ਅੱਛਾ।
ਇਹ ਤਾਈ ਇਹਦੇ ਪੇਪਰ ਨਹੀਂ ਨਿਕਲਦੇ ਕਹਿੰਦੇ। ਇੱਥੇ ਆ ਕੇ ਕਹੂ ਮੈਂ 2 ਨੰਬਰਾਂ ਤੋਂ ਰਹਿ ਗਿਆ, ਮੈਂ 3 ਨੰਬਰਾਂ ਤੋਂ ਰਹਿ ਗਿਆ। ਇਹ ਮੈਨੂੰ ਨਹੀਂ ਪਤਾ ਜਾਂਦਾ ਵੀ ਹੈ ਕਿ ਨਹੀਂ ਜਾਂਦਾ ਪੇਪਰ ਦੇਣ।
ਅੱਛਾ।
ਫਿਰ ਮੈਂ ਪਹਿਲਾਂ ਵੀ ਮੈਂ ਗੱਲ ਦੱਸੀ ਨਾ ਵੀ ਜਦੋਂ ਸੁਣ ਕੇ, ਇੱਕ ਸਭ ਤੋਂ ਪਹਿਲਾ ਗਾਣਾ ਸੀ ਆਪਣਾ ਸੁਣ ਕੇ,
ਹੂੰ।
ਅੱਛਾ।
ਕੈਸੀ ਮੌਲਾ ਖੇਡ ਬਣਾਈ ਆਪ ਉਧੇੜੇ ਬੁਣ ਕੇ।
ਹੂੰ।
ਤੇ ਉਹਦਾ ਉਦੋਂ ਨਾ ਜਦੋਂ ਗਾਣਾ ਆਉਣਾ ਸੀਗਾ, ਉਦੋਂ ਸਾਡੇ ਮਹੱਲੇ ਰੌਲਾ ਪੈ ਗਿਆ ਵੀ ਜਿੰਮੀ ਦਾ ਗਾਣਾ ਆਉਣਾ, ਗਾਣਾ ਆਉਣਾ।
ਹਾਂ।
ਤੇ ਡੈਡੀ ਆਏ ਘਰੇ, ਮੈਨੂੰ ਨਾ ਬਾਹਰੋਂ ਕੁਛ ਸੁਣਨ ਨੂੰ ਮਿਲ ਰਿਹਾ, ਤੇ ਜੇ ਉਹ ਗੱਲ ਨਿਕਲੀ ਸੱਚ ਤੇ ਮੈਂ ਲੱਤਾਂ ਤੋੜਨੀਆਂ ਬਸ, ਹੋਰ ਕੁਛ ਨਹੀਂ ਕਰਨਾ।
ਹੂੰ। ਹਾਂ ਹਾਂ।
ਬਈ ਮੈਂ ਵੀ ਡਰ ਗਿਆ ਤੇ ਮੈਂ ਮੰਮੀ ਨੂੰ, ਮੰਮੀ ਹੁਣ ਮੈਂ ਕੀ ਕਰਾਂ, ਹੁਣ ਤਾਂ ਕੰਪਨੀ 'ਚ ਵੀ ਚਲਾ ਗਿਆ, ਹੁਣ ਗਾਣਾ ਵੀ ਆਊਗਾ।
ਹਾਂ।
ਮੈਂ ਕੋਈ ਨਹੀਂ ਤੇਰਾ ਗਾਣਾ, ਉਹੀ ਗੱਲ, ਗਾਣਾ ਆ ਗਿਆ ਬਈ। ਤੇ ਮੈਨੂੰ ਪਤਾ ਲੱਗ ਗਿਆ ਵੀ ਡੈਡੀ ਦੇ ਆਉਣ ਦਾ ਟਾਈਮ ਹੋ ਗਿਆ। ਮੈਂ ਤਾਂ ਜਾ ਕੇ ਨਾ ਉੱਤੇ ਪੌੜੀ ਚੜ੍ਹ ਕੇ ਤਾਂ ਜਾ ਕੇ ਲੁੱਕ ਕੇ ਬਹਿ ਗਿਆ ਮੈਂ, ਹਨਾ।
ਹਾਂ।
ਤੇ ਡੈਡੀ ਆਏ ਅੰਦਰ ਤੇ ਪਤਾ ਨਾ ਇਹਨੇ ਗੰਦ ਉਹੀ ਜਿਹੜੀ ਮੈਂ ਗੱਲ ਕਰਦਾ ਸੀ। ਤੇ ਜਦੋਂ ਬੋਲ ਬੋਲ ਕੇ ਬਹੁਤ ਬੋਲੀ ਗਏ ਤੇ ਮੰਮੀ ਬਾਅਦ ਚ ਨਾ ਕਹਿੰਦੇ ਚਲੋ ਐਂ ਕਰੋ, ਸੁਣ ਤਾਂ ਲਓ ਵੀ ਕੀਤਾ ਕੀ ਇਹਨੇ, ਵੀ ਕਈ ਵਾਰੀ ਤੁਹਾਨੂੰ ਪਸੰਦ ਹੀ ਆ ਜਾਂਦਾ ਵੀ ਚੰਗਾ ਹੋ ਜਾਂਦਾ।
ਹਾਂ। ਅੱਛਾ। ਹਾਂ। ਹੂੰ।
ਮੈਂ ਨਹੀਂ ਸੁਣਨਾ ਪਹਿਲਾਂ ਤਾਂ, ਨਹੀਂ ਸੁਣਨਾ ਜੀ।
ਹਾਂ।
ਫਿਰ ਚਲੋ ਜੀ ਕੰਨ ਚ ਲਾਤਾ ਮੰਮੀ ਨੇ, ਕਹਿੰਦੇ ਯਾਰ ਸੁਣ ਕੇ ਦੇਖੋ।
ਹਾਂ।
ਉਹ ਗਾਣਾ ਲੋਕ ਤੱਤ ਸੀਗਾ ਕਿਤੇ ਵਧੀਆ।
ਹਾਂ। ਹਾਂ।
ਤੇ ਜਦੋਂ ਸੁਣ ਲਿਆ, ਇੱਕ ਉਹ ਜਿਹੜਾ ਪੰਜਾਬੀ ਵਰਬ ਹਨਾ,
ਹਾਂ।
ਜਿਹੜੇ ਹਰ ਜਗ੍ਹਾ ਤੇ ਲੱਗਦਾ ਹੀ ਸ਼ੀ ਇਟ ਨੂੰ ਪੰਜਾਬੀ ਲਾਉਂਦੇ ਹੀ ਲਾਉਂਦੇ ਆ, ਉਹ ਬੋਲ ਕੇ ਕਹਿੰਦੇ ਗੰਦ ਪਾਉਂਦਾ ਫਿਰਦਾ।
ਹਾਂ।
2 ਮਿੰਟ ਬਾਅਦ ਅੰਦਰ ਗਏ, ਆਪਦਾ ਪੁਰਾਣਾ ਜਿਹਾ ਫੋਨ ਸੀ, ਇਹਦੇ 'ਚ ਕਿਵੇਂ ਪਊਗਾ ਇਹ? ਫਿਰ ਮੈਂ ਉੱਤੇ ਬੈਠਣ ਗਿਆ, ਮੈਂ ਲੈ ਵੀ ਹੁਣ ਹਰੀ ਝੰਡੀ ਮਿਲ ਗਈ ਆ, ਹੁਣ ਕੋਈ ਚੱਕਰ ਨਹੀਂ ਗਾ।
ਅੱਛਾ। ਹਾਂ, ਹੋਰ ਕੋਈ।
ਮੈਂ ਕਿਹਾ ਤੇ ਉਹ ਫਿਰ ਉਦੋਂ ਬਾਅਦ ਚੋਂ ਨਹੀਂ ਆਪਾਂ ਟਲੇ, ਉਦੋਂ ਬਾਅਦ ਚੋਂ ਬਸ ਓਕੇ ਹੁਣ।
ਹਾਂ। ਉਦੋਂ ਬਾਅਦ ਚ ਫਿਰ ਚੱਲ ਸੋ ਚੱਲ।
ਹਾਂ, ਉਦੋਂ ਬਾਅਦ ਚ ਨਾ, ਹਾਂ, ਜਿਵੇਂ ਫਿਰ ਹਾਲਾਂਕਿ ਮੈਂ ਇੰਨਾ ਆਪਣਾ ਕੋਈ ਉਹ ਨਹੀਂ ਸੀਗਾ, ਇੰਨਾ ਸਰਕਲ ਨਹੀਂ ਸੀਗਾ। sidhumoosewala ਦੀ ਡੈਥ ਤੋਂ ਬਾਅਦ ਬਹੁਤ ਸਾਰੇ ਕਲਾਕਾਰਾਂ ਦੇ ਘਰ ਦੇ ਡਰ ਗਏ ਸੀਗੇ ਬਈ ਯਾਰ ਇਹ ਕੀ ਹੋ ਗਿਆ।
ਬਿਲਕੁਲ ਬਿਲਕੁਲ। ਹਾਂ। ਹੂੰ।
ਹੁਣ ਜਿਵੇਂ ਗਾਣਾ ਆਇਆ, ਡੈਡੀ ਨੇ ਕਰਿਆ, ਪੁੱਤ ਬਾਹਲਾ ਨਾ ਉਹ ਮੂਹਰੇ ਆਈ, ਬਾਹਲਾ ਨਾ ਅੱਗੇ।
ਅੱਛਾ।
ਮੈਂ ਡੈਡੀ ਟੈਨਸ਼ਨ ਨਾ ਲਓ ਤੁਸੀਂ, ਮੈਂ ਕਿਹਾ ਆਪਾਂ ਕੋਈ ਗੱਲ ਨਹੀਂ, ਕੋਈ ਸਹੀ ਹੋਊ, ਸਹੀ ਹੋਊ।
ਹੂੰ।
ਘਰ ਦੇ ਡਰਦੇ ਹੁੰਦੇ ਆ ਬਸ, ਹੋਰ ਨਹੀਂ।
ਘਰ ਦੇ ਡਰਦੇ ਰਹਿੰਦੇ ਆ,
ਓਕੇ।
ਹਾਂ, ਘਰ
ਘਰਦਿਆਂ ਦਾ ਡਰ ਲੱਗਦਾ ਜੀ।
ਅੱਛਾ, ਉਦੋਂ ਬਾਅਦ ਇਹ ਚੀਜ਼ਾਂ ਕਹਿਣ ਲੱਗ ਕੇ।
ਇਹ ਤਾਂ ਬਈ ਸਾਰੇ ਕਿਤੇ ਹੀ ਹੋ ਗਿਆ ਸੀਗਾ, ਭਾਵੇਂ ਕੋਈ ਦੁਕਾਨਦਾਰ ਵੀ ਆ, ਉਹਨਾਂ ਦੇ ਘਰ ਦੇ ਵੀ ਡਰਨ ਲੱਗ ਪਏ ਸੀਗੇ ਵੀ ਇਹ ਚਾਰ
ਬਿਲਕੁਲ।
ਨਾ ਹਲਾਕਾ।
ਪੈਸੇ ਵੱਧ ਕਮਾਉਣ ਲੱਗ ਪਿਆ ਜਾਂ ਚਾਰ ਕਿਸੇ ਮੂਹਰੇ ਨਾਮ ਆ ਗਿਆ ਤਾਂ ਤੈਨੂੰ ਫੋਨ ਆ ਜਾਣਾ।
ਹੂੰ। ਹੂੰ।
ਠੀਕ ਹੈ ਨਾ, ਇਹ ਤਾਂ ਹੈਗਾ ਹੀ ਹੈ, ਸਾਰੇ ਪੰਜਾਬ 'ਚ ਹੀ ਮਾਹੌਲ ਹੋਇਆ ਪਿਆ, ਸਭ ਨੂੰ ਪਤਾ ਹੈ।